ਨਹੀਂ, ਸੱਚੀ ਕਹਿ।
ਨਹੀਂ ਨਹੀਂ ਨਹੀਂ, ਮੈਂ ਸੱਚੀ ਕਹਿਣਾ ਜੀ, ਮੈਂ ਤੁਹਾਨੂੰ ਐਡੇ ਹੈਵੀ ਲਹਿੰਗੇ ਨਹੀਂ ਦਿਖਾਣ ਲੱਗਾ। ਮੈਂ ਤੁਹਾਨੂੰ ਦਿਖਾਣ ਲੱਗਾ ਜੀ ਸੋਹਣੇ ਸੋਹਣੇ ਸੂਟ ਜੋ ਹੈਵੀ ਹੋ ਕੇ ਵੀ ਹੈਵੀ ਨਹੀਂ ਗੇ।
अरे, कहना क्या चाहते हो?
ਮਤਲਬ ਕਿ ਸੂਟ ਹੈਵੀ ਹੈ ਬਟ ਰੇਟ ਹੈਵੀ ਨਹੀਂ ਗੇ।
तो सीधा सीधा नहीं कह सकते थे?
ਰੇਟ ਦੱਸਾਂ, ਇਹ ਸੂਟ ਦੇਣਾ ਸਿਰਫ ਤੁਹਾਨੂੰ ਇੱਕੀ ਸੌ ਦਾ। ਜੇ ਤੁਸੀਂ ਮੇਰਾ ਪੇਜ ਫੋਲੋ ਕਰ ਦੋ, ਤੁਹਾਨੂੰ ਮੈਂ ਹੋਰ special discount ਦਵਾਂਗਾ। ਚਲੋ ਮੇਰੇ ਪੇਜ ਨੂੰ ਫੋਲੋ ਕਰੋ, ਇਹ ਸੂਟ ਤੁਹਾਨੂੰ ਦੇ ਦਾਂਗਾ ਮੈਂ ਸਿਰਫ ਅਠਾਰਾਂ ਸੌ ਦਾ। ਮਤਲਬ ਕਿ ਸੂਟ ਸੋਹਣਾ, ਰੰਗ ਸੋਹਣੇ, ਪੂਰਾ ਹੈਵੀ ਵਰਕ ਹੋਇਆ ਤੇ ਦੁਪੱਟੇ ਨੇ ਤਾਂ ਅੱਤ ਕੀਤੀ। ਦੁਪੱਟਾ ਪੂਰਾ ਹੀ ਵਰਕ ਹੈਗਾ ਜੇ, ਦੁਪੱਟਾ ਪੂਰਾ ਫੋਰ ਸਾਈਡ ਬਾਰਡਰ, ਖੁੱਲਾ ਡੁੱਲਾ ਦੁਪੱਟਾ ਹੈਗਾ ਜੇ। ਫੈਬਰਿਕ ਹੈਗਾ ਜੇ ਵਿਸਕੋਸ ਦਾ ਤੇ ਧਾਗੇ ਦਾ ਕੰਮ ਹੈ, ਨਾਲ ਡਾਇਮੰਡ ਸਵੋਸਕੀ ਦਾ ਕੰਮ ਹੋਇਆ ਤੇ ਘੇਰੇ ਦੇ ਕੰਮ ਦੇਖਿਆ, ਮੈਂ ਕਹਿੰਦਾ ਮੂੰਹੋਂ ਬੋਲਦਾ ਸੂਟ। ਆ ਪਏ ਜੀ ਸਾਰੇ ਰੰਗ, ਵਾਈਨ ਕਲਰ ਆ ਜਾਣਾ, ਬੋਟਲ ਗ੍ਰੀਨ ਕਲਰ ਆ ਜਾਣਾ, ਗਾਜਰੀ ਕਲਰ ਆ ਜਾਣਾ ਤੇ ਮੋਰ ਪੰਖੀਆ ਕਲਰ ਆ ਜਾਣਾ। ਹਾਂਜੀ, ਕਿਹੜਾ ਰੰਗ ਪਸੰਦ ਜੇ, ਕਿਹੜਾ ਬੁੱਕ ਕਰਾਉਣਾ ਜੇ, ਤੁਸੀਂ ਮੇਰੇ WhatsApp ਤੇ ਆਰਡਰ ਕਰ ਸਕਦੇ ਹੋ ਜਾਂ ਮੇਰੇ ਸਟੋਰ ਤੇ ਵੀ ਆ ਕੇ ਲੈ ਸਕਦੇ ਹੋ। ਆਣਾ ਕਿੱਥੇ ਹੈ? ARORAZ FASHION, ਸਹਿਜ ਐਨਕਲੇਵ, ਇੱਕ ਨੰਬਰ ਦੁਕਾਨ ਹੈ ਜੀ ਸਾਡੀ, ਮਜੀਠਾ ਰੋਡ ਤੇ ਨੇੜੇ ਪੈਂਦੀ ਹੈ ਮੋਂਗਾ ਬੇਕਰੀ, ਅੰਮ੍ਰਿਤਸਰ। ਆਜੋ ਛੇਤੀ ਛੇਤੀ।